ਤਾਲ ਤੱਕ ਜਾਂਦੀਆਂ ਗੁਫਾਵਾਂ ਜੋ ਇੱਕ ਵਾਰ ਬੜਿਆ ਅੱਜ ਤੱਕ ਵਾਪਸ ਮੁੜ ਕੇ ਨਹੀਂ ਆਇਆ ਅਜੀਆਂ ਗੁਫਾਵਾਂ ਨੇ ਇਹ ਹਾਂਜੀ ਇਹਨਾਂ ਨੂੰ ਜਾਨੀ ਚੋਰ ਦੀਆਂ ਗੁਫਾਵਾਂ ਕਿਹਾ ਜਾਂਦਾ ਹੈ ਅਤੇ ਜਿਹੜਾ ਸਾਹਮਣੇ ਤੁਸੀਂ ਖੂ ਦੇਖ ਰਹੇ ਹੋ ਇਹਨੂੰ ਮੌਤ ਦਾ ਖੂ ਕਿਹਾ ਜਾਂਦਾ ਕਹਿੰਦੇ ਨੇ ਕਿ ਪੁਰਾਣੇ ਸਮੇਂ ਦੇ ਵਿੱਚ ਇਹਦੇ ਵਿੱਚ ਇੱਕ ਬਰਾਤ ਚੱਲੀ ਗਈ ਸੀ ਇਹਨਾਂ ਗੁਫਾਵਾਂ ਨੂੰ ਦੇਖਣ ਪਿੱਛੇ ਤੁਸੀਂ ਨਿਗਾਹ ਮਾਰੋਗੇ ਕਈ ਤਰ੍ਹਾਂ ਦੀਆਂ ਗੁਫਾਵਾਂ ਨੇ ਕਹਿੰਦੇ ਅੱਜ ਤੱਕ ਉਹ ਬਰਾਤ ਵਾਪਸ ਨਹੀਂ ਆਈ ਜਾਨੀ ਚੋਰ ਦੀਆਂ ਗੁਫਾਵਾਂ ਨੇ ਇਹ ਜਾਨੀ ਚੋਰ ਦੀਆਂ ਪੁਰਾਣੇ ਸਮੇਂ ਦਾ ਇੱਕ ਬਹੁਤ ਵੱਡਾ ਚੋਰ ਹੋਇਆ ਤੁਸੀਂ ਇਤਿਹਾਸ ਦੇ ਵਿੱਚ ਸੁਣਿਆ ਵੀ ਹੋਣਾ ਅੱਜ ਆਪਾਂ ਪਹੁੰਚੇ ਆ ਜੀ ਜਾਨੀ ਚੋਰ ਦੀ ਉਸ ਗੁਫਾ ਨੂੰ ਦੇਖਣ ਜਿਹਦੇ ਵਿੱਚ ਉਹ ਚੋਰੀ ਕਰਕੇ ਜਦੋਂ ਉਹਦੇ ਪਿੱਛੇ ਜਿਹੜੀ ਪੁਲਿਸ ਹੁੰਦੀ ਸੀ ਜਾਂ ਉਸ ਸਮੇਂ ਦੀ ਰਿਆਸਤ ਹੁੰਦੀ ਸੀ ਸਿਕਿਉਰਿਟੀ ਹੁੰਦੀ ਸੀ ਉਸ ਉਸ ਦੇ ਮਗਰ ਲੱਗ ਜਾਂਦੀ ਸੀ ਤਾਂ ਉਹ ਆ ਕੇ ਇਸ ਗੁਫਾ ਦੇ ਵਿੱਚ ਵੜ ਜਾਂਦਾ ਸੀ ਉਸ ਤੋਂ ਬਾਅਦ ਉਹ ਲੱਭਦਾ ਨਹੀਂ ਸੀ ਕਹਿੰਦੇ ਇੱਥੇ ਸੱਤ ਦਰਵਾਜ਼ੇ ਨੇ ਤੁਹਾਨੂੰ ਸੱਤ ਦਰਵਾਜ਼ੇ ਦਿਖਾਵਾਂਗੇ ਉਹ ਸੱਤ ਦਰਵਾਜ਼ੇ ਅਲੱਗ-ਅਲੱਗ ਜਗ੍ਹਾ ਨੂੰ ਜਾਂਦੇ ਸੀ ਕੋਈ ਕਹਿੰਦੇ ਨੇ ਕਿ ਇੱਥੋਂ ਰਾਸਤੇ ਦਿੱਲੀ ਨੂੰ ਆਪਣਾ ਜੈ ਕੀ ਰਾਜਸਥਾਨ ਨੂੰ ਹਰਿਆਣਾ ਪੰਜਾਬ ਹਰ ਪਾਸੇ ਨੂੰ ਜਾਂਦੇ ਸੀ ਇਸ ਜਗ੍ਹਾ ਤੋਂ ਜਿਹੜੇ ਜੋ ਰਾਸਤੇ ਸੀਗੇ ਸੱਤ ਦਰਵਾਜ਼ਿਆਂ ਵਿਚਲੀ ਕਹਿੰਦੇ ਉਹ ਸੱਤ ਦਰਵਾਜਿਆਂ ਦੇ ਅੰਦਰ ਤਾਂ ਬੰਦਾ ਵੜ ਜਾਂਦਾ ਸੀ ਉਹਦੇ ਅੰਦਰ ਉਸ ਇੱਕ ਦਰਵਾਜੇ ਦੇ ਅੰਦਰ ਜਾਂਦੇ ਜਦੋਂ ਆਪਾਂ ਹੋਰ ਵੀ ਕਈ ਤਰ੍ਹਾਂ ਦੇ ਰਾਸਤੇ ਟੇਢੇ ਮੇਢੇ ਬਣੇ ਹੁੰਦੇ ਸੀ ਮਤਲਬ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਸੀ ਕਿ ਇਹ ਰਸਤਾ ਕਿੱਧਰ ਨੂੰ ਜਾਂਦਾ ਹੈ ਕਹਿੰਦੇ ਵੀ ਇੱਕ ਵਾਰੀ ਜਾਨੀ ਚੋਰ ਵੜ ਜਾਂਦਾ ਸੀ ਜਾਨੀ ਚੋਰ ਨੂੰ ਹਰੇਕ ਰਾਸਤੇ ਦਾ ਪਤਾ ਸੀ ਤੇ ਪੁਲਿਸ ਡਰਦੀ ਉਹਦੇ ਮਗਰ ਨਹੀਂ ਜਾਂਦੀ ਸੀ ਜੇ ਕਦੇ ਪੁਲਿਸ ਗਈ ਵੀ ਆ ਉਹਦੇ ਮਗਰ ਤਾਂ ਉਹ ਕਦੇ ਵਾਪਸ ਨਹੀਂ ਮੁੜ ਕੇ ਆਈ ਖਤਮ ਹੋ ਜਾਂਦੀ ਸੀ ਅੰਦਰ ਹੀ ਭੁੱਖੇ ਪਿਆਸੇ ਮਰ ਜਾਂਦੇ ਸੀ ਰਾਸਤਾ ਨਿਕਲਣ ਦਾ ਵਾਪਸ ਲੱਭਦਾ ਨਹੀਂ ਸੀਗਾ ਤਾਂ ਅੱਜ ਆਪਾਂ ਉਹੀ ਜਾਨੀ ਚੋਰ ਦੀ ਤੁਹਾਨੂੰ ਗੁਫਾ ਦਿਖਾ वैसे ਤੁਹਾਨੂੰ ਥੋੜਾ ਜਿਆਦਾ ਦੱਸ ਦਈਏ ਕਿ ਜਿਹੜੀ ਇਹ ਗੁਫਾ ਹੈ ਇਹਨੂੰ ਬਾਵੜੀ ਵੀ ਕਿਹਾ ਜਾਂਦਾ ਹੈ ਤੇ ਇਹ ਸ਼ਾਹਜਹਾਨ ਨੇ ਬਣਾਈ ਸੀ ਆਪਣੇ ਸਮੇਂ ਦੇ ਵਿੱਚ ਤੇ ਸ਼ਾਹਜਹਾਨ ਤੋਂ ਬਾਅਦ ਇਸ ਦਾ ਜਿਹੜਾ ਸਹੀ ਇਸਤੇਮਾਲ ਕਹਿ ਸਕਦੇ ਆ ਜਾਂ ਆਪਦੇ ਟੈਲੈਂਟ ਦੇ ਇਸਤੇਮਾਲ ਕਹਿ ਸਕਦੇ ਆ ਵੈਸੇ ਤਾਂ ਚੋਰੀ ਕਰਨਾ ਬਹੁਤ ਮਾੜੀ ਗੱਲ ਹੈ ਗਲਤ ਗੱਲ ਹੈ ਪਰ ਉਸ ਤੋਂ ਬਾਅਦ ਇਸ ਨੂੰ ਵਰਤਣ ਵਾਲਾ ਇੱਕੋ ਇੱਕ ਜਾਨੀ ਚੋਰੀ ਹੋਇਆ ਹੋਇਆ ਹੋਰ ਕਿਸੇ ਤੋਂ ਨਹੀਂ ਵਰਤੀ ਗਈ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਸੱਤ ਦਰਵਾਜ਼ੇ ਨੇ ਤੇ ਸੱਤ ਦਰਵਾਜ਼ੇ ਇਹਨਾਂ ਸੱਤੇ ਦਰਵਾਜ਼ਿਆਂ ਦੇ ਵਿੱਚੋਂ ਗੁਫਾਵਾਂ ਜਾਂਦੀਆਂ ਸੀ ਅਲੱਗ-ਅਲੱਗ ਜਗ੍ਹਾ ਤੋਂ ਕਹਿੰਦੇ ਜਾਨੀ ਚੋਰ ਇਹਦੇ ਵਿੱਚ ਇੱਕ ਵਾਰ ਪੜ ਜਾਂਦਾ ਸੀ ਆਪਣਾ ਘੋੜਾ ਲੈ ਕੇ ਉਸ ਤੋਂ ਬਾਅਦ ਉਹ ਲੱਭਦਾ ਹੀ ਨਹੀਂ ਹੁੰਦਾ ਸੀ ਕਿ ਕਿੱਧਰ ਗਿਆ ਕਿੱਧਰ ਨਹੀਂ ਉਹ ਸਾਹਮਣੇ ਜਿਹੜਾ ਲਿਖਿਆ ਹੋਇਆ ਮੈਂ ਥੋੜਾ ਜਿਹਾ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਜਿਹਨੂੰ ਉਰਦੂ ਆਉਂਦੀ ਹੋ ਉਹ ਪੜ ਵੀ ਸਕਦਾ ਹੈ ਇਹ ਸਨ ਲਿਖਿਆ ਹੋਇਆ ਹੈ ਕਿ ਜਿਹੜੇ ਸਨ ਦੇ ਵਿੱਚ ਇਹ ਬਣੀ ਹੋਈ ਹੈ ਤਾਂ ਦੋਸਤੋ ਆਪਾਂ ਦੇਖ ਰਹੇ ਹਾਂ ਜਿਵੇਂ ਜਾਨੀ ਚੋਰ ਦੀ ਗੁਫਾ ਕਿੱਥੇ ਬਣੀ ਹੋਈ ਹੈ ਸਾਰਾ ਐਡਰੈਸ ਵੀ ਦੱਸਾਂਗੇ ਪਹਿਲਾਂ ਤੁਹਾਨੂੰ ਆਪਾਂ ਦਿਖਾ ਦਈਏ ਇਹ ਉਹ ਕੁਆ ਇਹ ਕੂਆ ਕਹਿੰਦੇ ਪਤਾਲ ਤੱਕ ਇਸ ਕੂਏ ਦਾ ਜਿਹੜਾ ਅਟੈਚਮੈਂਟ ਸੀ ਪਤਾਲ ਤੱਕ ਇਥੋਂ ਗੁਫਾਵਾਂ ਜਾਂਦੀਆਂ ਸੀ ਇਹ ਅਸਲ ਦੇ ਵਿੱਚ ਉਹੀ ਗੱਲ ਸੀ ਕਿ ਹਾਥੀ ਦੇ ਦੰਦ ਦੇਖਣ ਨੂੰ ਹੋਰ ਤੇ ਦਿਖਾਉਣ ਦੇ ਹੋਰ ਤੇ ਖਾਣ ਦੇ ਹੋਰ ਇਹ ਜਿਵੇਂ ਕੂਏ ਟਾਈਪ ਬਣਾਏ ਹੋਏ ਸੀ ਅਸਲ ਦੇ ਵਿੱਚ ਕੂਏ ਨਹੀਂ ਸੀਗੇ ਇਹ ਗੁਫਾਵਾਂ ਸੀਗੀਆਂ ਇਥੋਂ ਅਲੱਗ-ਅਲੱਗ ਸਟੇਟਾਂ ਨੂੰ ਜਿਹੜੀਆਂ ਗੁਫਾਵਾਂ ਜਾਂਦੀਆਂ ਸੀ ਸੋ ਉਹੀ ਗੁਫਾਵਾਂ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਸਾਰੀ ਜਾਣਕਾਰੀ ਦੇਵਾਂਗੇ ਆਪਾਂ ਇਸ ਗੁਫਾ ਬਾਰੇ ਤੇ ਥੋੜਾ ਜਿਹਾ ਇਹਦਾ ਜਿਹੜਾ ਛੋਟਾ ਜਿਹਾ ਇਤਿਹਾਸ ਹੈ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ ਪੂਰਾ ਜਿਹੜਾ ਗੁਫਾ ਬਣੀ ਹੋਈ ਹੈ ਤੇ ਇਹਦੇ ਨਾਲ ਹੀ ਜਿਹੜਾ ਇਤਿਹਾਸ ਹੈ ਉਹ ਤੁਸੀਂ ਆ ਦੇਖੋ ہماری ਵਿਰਾਸਤ ਆ ਥੱਲੇ ਦੇਖੋ ਜਹਾਂ ਜਹਾਂ ਸਾਹ ਜਹਾਂ ਕੀ ਬਾਬੜੀ ਮੈਂ ਦੋਸਤੋ ਸ਼ਾਹਜਾਹਾਂ ਦੇ ਉੱਤੇ ਦੇਖੋ ਕਿਸੇ ਨੇ ਨਾ ਖਰੋਚਾ ਮਾਰਤੇ ਚਰੀਟਾ ਮਾਰਤੇ ਬਹੁਤ ਗਲਤ ਗੱਲ ਹੈ ਇਹ ਪਤਾ ਨਹੀਂ ਕਿਹਨੇ ਮਾਰੀਆਂ ਨੇ ਮਾਰੀਆਂ ਉਸੇ ਨੇ ਹੋ ਸਕਦੀਆਂ ਨੇ ਜਿਹੜਾ ਹਨਾ ਇਹ ਸ਼ਾਹਜਾਹ ਨੂੰ ਜਾਂ ਇਸ ਧਰਮ ਨੂੰ ਨਹੀਂ ਸਹੀ ਸਮਝਦਾ ਜਾਂ ਕਿਸ ਤਰ੍ਹਾਂ ਦਾ ਵੀ ਪਰ ਆਪਾਂ ਨਫ਼ਰਤ ਨਹੀਂ ਫਲਾਉਂਦੇ ਪਰ ਫਿਰ ਵੀ ਹਨਾ ਗਲਤ ਗੱਲ ਆ ਯਾਰ ਜੋ ਇਤਿਹਾਸ ਨਾਲ ਜੁੜੀ ਚੀਜ਼ ਆ ਉਹ ਇਤਿਹਾਸ ਹੈ ਆ ਦੋਸਤੋ ਸਕਰੀਨਸ਼ਾਟ ਮਾਰ ਲਓ ਸਾਜਾਂ ਕੀ ਬਾਬੜੀ ਮਹਿਮ ਦੇ ਵਿੱਚ ਬਣੀ ਹੋਈ ਆ ਹਰਿਆਣੇ ਦੇ ਵਿੱਚ ਮਹਿਮ ਜਦੋਂ ਆਪਾਂ ਪੰਜਾਬ ਤੋਂ ਜਾਵਾਂਗੇ ਤਾਂ ਦੋਸਤੋ ਹਾਂਸੀ ਤੋਂ ਜਦੋਂ ਆਪਾਂ ਦਿੱਲੀ ਨੂੰ ਜਾਵਾਂਗੇ ਹਾਂਸੀ ਤੋਂ ਦਿੱਲੀ ਨੂੰ ਰਸਤੇ ਦੇ ਵਿੱਚ ਆਉਂਦਾ ਹੈ ਮਹਿਮ ਇਹ ਆਉਂਦਾ ਜੀ ਆਪਣਾ ਰੋहतक ਤੋਂ ਪਹਿਲਾਂ ਆਉਂਦਾ ਠੀਕ ਹੈ ਰਤਕ ਤੋਂ ਕੁਝ ਕਿਲੋਮੀਟਰ ਪਹਿਲਾਂ ਆਉਂਦਾ ਹੈ ਮੈਮ ਰੋਡ ਦੇ ਉੱਤੇ ਹੈ ਆਜੋ ਆਪਾਂ ਤੁਹਾਨੂੰ ਜਿਹੜੀ ਬਾਵੜੀ ਹੈ ਜਾਂ ਗੁਫਾ ਕਹਿ ਸਕਦੇ ਆ ਉਹ ਅੰਦਰੋਂ ਦਿਖਾਉਨੇ ਆ ਥੋੜਾ ਜਿਹਾ ਇਹਦੀ ਇੱਕ ਝਲਕ ਤਾਂ ਕਿ ਤੁਹਾਨੂੰ ਜਿਹੜੀ ਚੰਗੀ ਤਰ੍ਹਾਂ ਇਹ ਪਤਾ ਲੱਗ ਸਕੇ ਵੀ ਅਸਲ ਦੇ ਵਿੱਚ ਇਹ ਚੀਜ਼ ਹੈ ਕੀ ਹੈ ਪੁਰਾਣੇ ਸਮੇਂ ਦੀਆਂ ਬੜੇ ਪੁਰਾਣੇ ਸਮੇਂ ਦੀ ਇਹ ਬਾਵੜੀ ਹੈ ਬੜਾ ਇਤਿਹਾਸ ਪੁਰਾਣਾ ਇਹਦਾ ਆਜੋ ਆਪਾਂ ਦੇਖਦੇ ਆਂ ਇਹਦੇ ਅੰਦਰੋਂ ਬੜੀ ਡਰਾਵਣੀ ਜੀ ਲੱਗਦੀ ਹੈ ਜਿਵੇਂ ਆਪਾਂ ਇਕੱਲੇ ਜਿਹਨੇ ਅੰਦਰ ਨੂੰ ਜਾਂਦੇ ਆਂ ਤਾਂ ਇੱਕ ਡਰਾਵਣੀ ਜੀ ਉਹ ਮਤਲਬ ਮਹਿਸੂਸ ਹੁੰਦੀ ਆ ਹੁਣ ਤਾਂ ਇਹ ਆਲੇ ਦੁਆਲੇ ਘਰ ਵੀ ਬਣ ਗਏ ਨੇ ਸ਼ਹਿਰ ਵੀ ਵੱਸ ਗਿਆ ਪਰ ਉਸ ਸਮੇਂ ਦੇ ਵਿੱਚ ਕੁਝ ਨਹੀਂ ਸੀ ਆਲੇ ਦੁਆਲੇ ਇੱਕ ਇਕੱਲੀ ਗੁਫਾਈ ਬਣਾਈ ਹੋਈ ਸੀ ਜੋ ਸ਼ਾਹਜਹਾਨ ਨੇ ਬਣਾਈ ਸੀ ਤਾਂ ਤੁਸੀਂ ਦੇਖ ਸਕਦੇ ਹੋ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਗੁਫਾਵਾਂ ਬਣੀਆਂ ਹੋਈਆਂ ਸੀ ਦੋਸਤੋ ਇਹ ਗੁਫਾਵਾਂ ਕਹਿੰਦੇ ਥੱਲੇ ਧਰਤੀ ਨਾਲ ਜਿਹੜਾ ਆਪਾਂ ਕਹਿੰਦਾ ਪਤਾਲ ਨਾਲ ਅਟੈਚ ਹੁੰਦੀਆਂ ਸੀ ਇਹ ਗੁਫਾਵਾਂ ਬڑے ਖਤਰਨਾਕ ਤੇ ਬڑے ਗੁਪਤ ਤਰੀਕੇ ਦੇ ਨਾਲ ਇਹ ਜਿਹੜੀ ਗੁਫਾ ਸੀ ਉਹ ਬਣਾਈ ਗਈ ਸੀ ਇਸ ਗੁਫਾ ਦੇ ਵਿੱਚੋਂ ਕਿੱਥੇ ਕਿੱਥੇ ਕਿੰਨੇ ਕ ਰਾਸਤੇ ਨਿਕਲੇ ਹੋਏ ਸੀ ਇਹਦੇ ਬਾਰੇ ਕੋਈ ਕੁਝ ਨਹੀਂ ਕਿਹਾ ਜਾ ਸਕਦਾ ਅ ਇੰਨੇ ਕ ਰਾਸਤੇ ਸੀ ਇਹਦੇ ਬਾਰੇ ਕਹਿੰਦੇ ਜਾਂ ਤਾਂ ਸ਼ਾਹਜਾਹ ਨੂੰ ਪਤਾ ਸੀ ਜਾਂ ਫਿਰ ਜਾਨੀ ਚੋਰ ਨੂੰ ਪਤਾ ਸੀ ਇਹ ਕਹਾਣੀ ਇਹਦਾ ਰਾਜ ਹੈ ਜਿਹੜਾ ਉਹ ਜਾਨੀ ਚੋਰ ਦੇ ਨਾਲ ਹੀ ਤੁਰ ਗਿਆ ਇਸ ਪਿੰਡ ਦੇ ਵਿੱਚ ਕਹਿੰਦੇ ਜਦੋਂ ਬਾਅਦ ਦੇ ਵਿੱਚ ਉਹ ਪਿੰਡ ਬਣਿਆ ਉਸ ਤੋਂ ਬਾਅਦ ਇਸ ਪਿੰਡ ਦੇ ਵਿੱਚ ਕੋਈ ਬਰਾਤ ਆਈ ਬਰਾਤ ਕਹਿੰਦੇ ਇਹਨੂੰ ਦੇਖਣ ਵਾਸਤੇ ਇਹਦੇ ਅੰਦਰ ਚਲੀ ਗਈ ਗੁਫਾ ਦੇ ਵਿੱਚ ਅੱਜ ਤੱਕ ਉਹ ਕਹਿੰਦੇ ਬਰਾਤ ਵਾਪਸ ਨਹੀਂ ਆਈ ਅੰਦਰੇ ਮਰ ਮੁਰਗੀ ਸੀ ਮਲਕ ਖਤਮੇ ਹੋ ਗਈ ਸੋ ਉਸ ਤੋਂ ਬਾਅਦ ਕਹਿੰਦੇ ਇਸ ਗੁਫਾਵਾਂ ਦੇ ਜਿਹੜੇ ਦਰਵਾਜ਼ੇ ਨੇ ਉਹਨਾਂ ਨੂੰ ਬੰਦ ਕੀਤਾ ਗਿਆ ਤਾਂ ਕਿ ਕੋਈ ਹੋਰ ਇਹਦੇ ਅੰਦਰ ਨਾ ਜਾਵੇ ਇਹਦੇ ਅੰਦਰ ਇਹ ਵੀ ਕਹਿ ਸਕਦੇ ਆ ਕਹਿੰਦੇ ਜਾਨੀ ਚੋਰ ਦੀ ਜਿਹੜੀ ਲੁੱਟਦਾ ਮਾਲ ਸੀ ਉਹ ਸਾਰਾ ਇਸ ਗੁਫਾ ਦੇ ਵਿੱਚ ਹੈ ਕਿੰਨਾ ਕ ਸੋਨਾ ਕਿੰਨਾ ਕ ਚਾਂਦੀ ਕੀ ਕੁਛ ਇਹਨਾਂ ਗੁਫਾਵਾਂ ਦੇ ਵਿੱਚ ਹੈ ਇਹ ਜਾਨੀ ਚੋਰ ਨੂੰ ਹੀ ਪਤਾ ਸੀ ਇਹਦੇ ਬਾਰੇ ਵੀ ਕੁਝ ਖਾਸ ਨਹੀਂ ਕਿਹਾ ਜਾ ਸਕਦਾ ਸੋ ਜਾਨੀ ਚੋਰ ਦੀ ਇਹ ਗੁਫਾ ਤੁਹਾਨੂੰ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਣਾ ਤੇ ਜਰੂਰ ਜਿਹੜਾ ਸ਼ੇਅਰ ਕਰ ਦੇਣਾ ਵੀਡੀਓ ਗਰੁੱਪਾਂ ਦੇ ਵਿੱਚ ਤਾਂ ਕਿ ਕੋਈ ਹੋਰ ਵੀ ਜਿਹੜਾ ਭੈਣ ਭਾਈ ਆ ਉਹ ਇਸ ਵੀਡੀਓ ਨੂੰ ਦੇਖ ਸਕੇ ਅਤੇ ਇਸ ਵੀਡੀਓ ਦੇ ਤੇ ਕਮੈਂਟ ਕਰਕੇ ਆਪਣੇ ਵਿਚਾਰ ਇਸ ਵੀਡੀਓ ਬਾਰੇ ਜਰੂਰ ਦੱਸਣਾ ਕਿ ਤੁਹਾਨੂੰ ਵਿਰਾਸਤ ਦੀਆਂ ਚੀਜ਼ਾਂ ਪੁਰਾਣੀਆਂ ਚੀਜ਼ਾਂ ਜੋ ਤੁਹਾਡੇ ਨਾਲ ਸ਼ੇਅਰ ਕਰਦੇ ਆ ਉਹ ਕਿਵੇਂ ਦੀਆਂ ਲੱਗਦੀਆਂ ਨੇ ਧੰਨਵਾਦ ਨਸੀਬ ਚਮਕਦੇ ਅਤੇ ਕਿਸਮਤ ਬਦਲ ਦੇ ਥੇੜਨੀ ਲੱਗਦੀ ਚਮਤਕਾਰ ਹੁੰਦੇ ਦੇਖੋ ਆਪਣੀ ਅੱਖਾਂ ਸਾਹਮਣੇ 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹਾਲ ਪਰੇਸ਼ਾਨੀ ਜਿਵੇਂ ਪਿਆਰ ਚ ਤੋਖਾ ਲਵ ਮੈਰਿਜ ਵਸ਼ਿਕਰਣ ਕਰਵਾਉਣਾ ਜਾਤ ਉੜਵਾਉਣਾ ਸੌਤਨ ਦੁਸ਼ਮਨ ਦਾ ਖਾਤਮਾ ਪਤੀ ਪਤਨੀ ਚ ਚਕੜਾ ਤਲਾਕ ਕੇਸ ਵਿਦੇਸ਼ ਚ ਪੱਕੇ ਹੋਣਾ ਕਰਜ਼ਾ ਮੁਕਤੀ ਔਲਾਦ